ਅੱਜ ਸਵੇਰੇ ਸਵੇਰੇ ਅਸੀਂ ਗਏ ਸੀਗੇ ਪੁਲਿਸ ਸਟੇਸ਼ਨ।
ये है दोस्ती। और हमारे इंडिया में तो मारामारी चल रहा है भाई, हिंदू मुसलमान हिंदू मुसलमान।
ਇਹ ਹੈ ਦੋਸਤੀ,
क्या करते हैं?
ਪਰ ਸਾਡਾ ਕੰਮ ਉਲਟਾ ਹੀ ਚੱਲਦਾ ਵਾ। ਅਸੀਂ ਰਾਤ ਨੂੰ ਹੀ ਖਾਂਦੇ ਆ ਵਧੀਆ। ਚੈੱਕ ਆਂਡਾ ਆ, ਅਹ ਚਣੇ ਆ, ਤੇ ਹੁਣ ਇੱਕ ਆਪਾਂ ਮੰਗਾ ਲਿਆ ਵਾ ਸਮੋਸਾ। ਭਾਈ ਏਸੀ ਚਾਲੂ ਏ? ਅੱਖਾਂ ਵਿੱਚ ਜਾਂਦਾ ਸਾਰਾ ਪਸੀਨਾ, ਬੜਾ ਔਖਾ ਕੰਮ ਹੀ ਭਰਾਵਾ। ये वाला आदमी, ये वो पीछे वाला आदमी, दोनों का दोनों का यूट्यूब चैनल बनाएगा, दोनों को अमीर बना देगा भाई। चेहरा नहीं दिखते।
मेरा चेहरा दिख रहा ही नहीं, देखो।
अभी क्या करेगा, वाइट पेंट मारेगा।
ला ला ला। दोस्तों ये हमारी दोस्ती, हम पांच भाई साथ जा रहे हैं।
हैगा जी
कोई केरला वाला है, कोई पंजाब का है, कोई यूपी का है और कोई मद्रास का है।
मद्रास।
देखो ये है दोस्ती। और हमारे इंडिया में तो मारामारी चल रहा है भाई, हिंदू मुसलमान हिंदू मुसलमान।
ये है दोस्ती।
क्या यार, ये अच्छी बात नहीं है।
यहाँ पर सब बराबर है।
जय हिंद, जय भारत।
जय हिंद, ਜੈ ਹਿੰਦ, ਜੈ ਭਾਰਤ। ਚੱਲੇ ਆ ਡਿਊਟੀਆਂ ਤੇ ਬਈ ਸਵੇਰੇ ਸਵੇਰੇ ਸਾਰੇ ਮਿਲ ਕੇ ਗੱਡੀ ਦੇ ਵਿੱਚ। ਅੱਜ ਸਾਡੇ ਇੰਜੀਨੀਅਰ ਸਾਹਿਬ ਕਹਿੰਦੇ ਲੈ ਕੇ ਜਾਓ ਬੰਦਿਆਂ ਨੂੰ ਨਾਲ, ਦੋ ਛੱਡਣੇ ਆ ਰਸਤੇ ਦੇ ਵਿੱਚ, ਤੇ ਇਹਨਾਂ ਨੂੰ ਵੀ ਲੈ ਕੇ ਆਏ ਆ। ਇਹ ਹੈਗਾ ਰਾਜਾ ਭਾਊ, ਉਹ ਹੈਗਾ ਸਾਡਾ ਤੰਜੂ।
हट चले।
ਅੱਜ ਪਹਿਲਾਂ ਤਾਂ ਅਸੀਂ ਜਾਣਾ ਵਾ ਪੁਲਿਸ ਸਟੇਸ਼ਨ, ਅਸਕਰ ਵਿੱਚ ਦੀ ਚੱਲੇ ਹਾਂ ਅਸੀਂ, ਕਿ ਉੱਦਣ ਸਾਡਾ ਐਕਸੀਡੈਂਟ ਹੋਇਆ ਸੀਗਾ ਅਤੇ ਉੱਦਣ ਦਾ ਹਜੇ ਜਿਹੜਾ ਸੀਗਾ ਪ੍ਰੋਗਰਾਮ ਸਾਰਾ ਕਲੀਅਰ ਨਹੀਂ ਹੋ ਗਿਆ ਸੀਗਾ। ਅਤੇ ਹੁਣ ਪਹਿਲਾਂ ਅਸੀਂ ਚੱਲੇ ਹਾਂ ਪੁਲਿਸ ਸਟੇਸ਼ਨ, ਉੱਥੇ ਜਾ ਕੇ ਸਾਈਨ ਵਗੈਰਾ ਕਰਕੇ ਆਉਣੇ ਆ, ਫਿਰ ਉਹ ਤੋਂ ਬਾਅਦ ਵਿੱਚ ਜਾਵਾਂਗੇ ਕੰਮ 'ਤੇ। ਇਹ ਆ ਜੀ ਸੇਫ ਏਰੀਏ ਦੇ ਵਿੱਚ ਰਿਸਕ ਕਾਟਨ ਦਾ ਏਰੀਆ। ਇੱਥੇ ਵੀ ਸਾਡੀ ਇੱਕ ਕੰਪਲੇਂਟ ਆ, ਇੱਥੇ ਵੀ ਦੇਖਣੀ ਆ ਕੰਪਲੇਂਟ ਅਸੀਂ।
क्या करते हैं? कॉमेडी बनाएगा तो
कॉमेडी क्या आता है तुमको? आता है कॉमेडी? नहीं आता है ना।
बाद में तुम जाके उधर रहो कॉमेडी।
कॉमेडी नहीं बनाएगा भाई, टेंशन मत करो। ਆ ਪੰਪ ਸਿੱਧਾ ਕਰ ਦਿਓ ਓਏ, ਉਹਦਾ ਤੇਲ ਸਾਰਾ ਨਿਕਲ ਜਾਣਾ ਬਾਹਰ, ਉਹ ਵਾਲਾ ਪੰਪ ਹੈ।
ரோஸ் கொட்டுகை. பானி எங்க சேட்டா பிடிக்கிறது? இப்ப தண்ணி எங்க பிடிக்குது? ஆ, அங்க டேங்க்லயா? டேங்க் கழுவாம இருக்கும், பார்க்க முடியாது.
ਹਾਂਜੀ, ਆਪਣਾ ਹੋ ਗਿਆ ਵਾ ਜੀ ਲੰਚ ਟਾਈਮ, ਤੇ ਲੱਗੇ ਆ ਖਾਣ ਚਣੇ। ਚਣੇ ਲੈਣ ਗਿਆ ਮੁੰਡਾ ਆਪਣੇ। ਜਿਹੜੇ ਲੰਚ ਦੇ ਵਿੱਚ ਜ਼ਿਆਦਾਤਰ ਅਸੀਂ ਚਣੇ ਖਾਈਦੇ ਆ ਦੁਪਹਿਰ ਨੂੰ। ਜ਼ਿਆਦਾ ਰੋਟੀ ਖਾ ਕੇ ਬਾਅਦ ਵਿੱਚ ਫਿਰ ਨੀਂਦ ਆਉਣ ਲੱਗ ਪੈਂਦੀ ਆ ਅਤੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਸੁਸਤੀ ਪੈ ਜਾਂਦੀ ਆ। ਇਸ ਕਰਕੇ ਅਸੀਂ ਅਸੀਂ ਫਿਰ ਹਲਕਾ ਫੁਲਕਾ ਜਿਹੜਾ ਖਾਣਾ ਦੁਪਹਿਰ ਨੂੰ ਖਾ ਲਈਦਾ ਵਾ। ਜ਼ਿਆਦਾ ਮੇਨ ਖਾਣਾ ਸਾਡਾ ਰਾਤ ਨੂੰ ਹੀ ਹੁੰਦਾ ਵਾ। ਲੋਕੀ ਕਹਿੰਦੇ ਰਾਤ ਨੂੰ ਖਾਣਾ ਨਹੀਂ ਚਾਹੀਦਾ, ਪਰ ਸਾਡਾ ਕੰਮ ਉਲਟਾ ਹੀ ਚੱਲਦਾ ਵਾ। ਅਸੀਂ ਰਾਤ ਨੂੰ ਹੀ ਖਾਂਦੇ ਹਾਂ ਵਧੀਆ ਰੱਜ ਕੇ ਖਾਣਾ। ਸਵੇਰੇ ਦੁਪਹਿਰੇ ਤਾਂ ਫਿਰ ਕੰਮ ਦੇ ਵਿੱਚ ਇੱਦਾਂ ਹੀ ਰਹਿੰਦਾ ਵਾ। ਇੱਕ ਗਰਮੀ ਹੈਗੀ ਆ, ਗਰਮੀ ਦੇ ਵਿੱਚ ਜ਼ਿਆਦਾ ਰੋਟੀ ਪਾਣੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਅੱਜ ਸਵੇਰੇ ਸਵੇਰੇ ਅਸੀਂ ਗਏ ਸੀਗੇ ਪੁਲਿਸ ਸਟੇਸ਼ਨ। ਉੱਦਣ ਸਾਡਾ ਐਕਸੀਡੈਂਟ ਹੋਇਆ ਸੀਗਾ ਅਤੇ ਚਾਰ ਗੱਡੀਆਂ ਵੱਜੀਆਂ ਸੀ। ਇਸ ਕਰਕੇ ਉਹ ਕਹਿੰਦੇ ਔਨਲਾਈਨ ਜਿਹੜੀ ਤੁਹਾਡੀ ਰਿਪੋਰਟ ਹੈਗੀ ਆ ਉਹ ਲਿਖ ਨਹੀਂ ਹੋਣੀ ਹੈਗੀ ਚਾਰ ਗੱਡੀਆਂ ਦਾ ਕਰਕੇ, ਅਤੇ ਫਿਰ ਸਾਨੂੰ ਪੁਲਿਸ ਸਟੇਸ਼ਨ ਸੱਦਿਆ ਸੀਗਾ। ਅੱਜ ਉੱਥੇ ਗਏ ਆ, ਪਹਿਲਾਂ ਉੱਥੇ ਜਾ ਕੇ ਸਾਈਨ ਵਗੈਰਾ ਕਰਕੇ ਆਏ ਆ। ਇੱਥੇ ਇੱਦਾਂ ਦੇ ਜਿਹੜੇ ਐਕਸੀਡੈਂਟ ਹੁੰਦੇ ਆ, ਉਹਨਾਂ ਦਾ ਕੰਮ ਵਧੀਆ ਵਾ। ਤੁਸੀਂ ਸਿੱਧੇ ਜਾਓ, ਕੋਈ ਗਾਲੀ ਗਲੋਚ ਨਹੀਂ। ਆਪਣੇ ਤਾਂ ਪੁਲਿਸ ਵਾਲਿਆਂ ਨੂੰ ਵੀ ਜੇ ਬੁਲਾ ਲਓ ਤਾਂ ਔਖੇ ਤੱਤੇ, ਪਹਿਲਾਂ ਪੁਲਿਸ ਵਾਲੇ ਔਖੇ ਤੱਤੇ ਹੁੰਦੇ ਆ ਅਤੇ ਫਿਰ ਗਲਤੀ ਭਾਵੇਂ ਕਿਸੇ ਦੀ ਹੋਵੇ ਜਾਂ ਨਾ ਹੋਵੇ, ਗਲ ਪੈਣ ਲੱਗ ਪੈਂਦੇ ਆ ਲੋਕੀ। ਅਤੇ ਇੱਥੇ ਇੱਦਾਂ ਦਾ ਸਿਸਟਮ ਨਹੀਂ, ਇੱਥੇ ਵਧੀਆ ਸਿਸਟਮ ਆ ਸਾਰਾ। ਇੱਥੇ ਤੁਸੀਂ ਜਾ ਐਕਸੀਡੈਂਟ ਹੋ ਗਿਆ ਤਾਂ ਕੋਈ ਟੈਨਸ਼ਨ ਨਹੀਂ, ਜਾਓ ਪੁਲਿਸ ਵਾਲਿਆਂ ਕੋਲ ਜਾਓ, ਤੁਹਾਡਾ ਜਿੰਨਾ ਵੀ ਗੱਡੀ ਦਾ ਖਰਚਾ ਹੈਗਾ ਵਾ ਉਹ ਸਾਰਾ ਤੁਹਾਡੀ ਇੰਸ਼ੋਰੈਂਸ ਕੰਪਨੀ ਜਿਹੜੀ ਹੈਗੀ ਆ ਉਹ ਪੇ ਕਰੂਗੀ। ਵਧੀਆ ਸਿਸਟਮ ਹੈਗੇ ਆ ਇੱਥੇ। ਅਸੀਂ ਵੀ ਸਵੇਰੇ ਪਹਿਲਾਂ ਗਏ ਹਾਂ, ਪੁਲਿਸ ਸਟੇਸ਼ਨ ਗਏ ਹਾਂ। ਉੱਥੇ ਜਾ ਕੇ ਉਹਨਾਂ ਨੇ ਪੁੱਛਿਆ ਕਿਹਦੀ ਗਲਤੀ ਸੀਗੀ। ਗਲਤੀ ਤਾਂ ਇਹਦੀ ਮੁੰਡੇ ਦੇ ਨਾਲ ਵਾਲੇ ਦੀ ਸੀ, ਇਹਦਾ ਪਰ ਵੀਜ਼ਾ ਹੈ ਨਹੀਂ ਗਾ। ਫਿਰ ਮੇਰਾ ਲਾਇਸੈਂਸ ਦਿੱਤਾ ਸੀਗਾ ਅਤੇ ਨਾ ਪੁਲਿਸ ਵਾਲਿਆਂ ਨੂੰ ਦੱਸਿਆ ਕਿਹੜਾ ਡਰਾਈਵਰ ਸੀਗਾ, ਨਹੀਂ ਤਾਂ ਇਹਨੂੰ ਬਹੁਤ ਫਾਈਨ ਪੈਣਾ ਸੀਗਾ। ਆਹ ਦੇਖ ਲਓ, ਆ ਆਹ ਆ ਗਿਆ ਆਪਣਾ ਖਾਣਾ। ਵਿੱਚ ਇੱਕ ਅੰਡਾ ਆ, ਚਣੇ ਆ, ਅਤੇ ਹੁਣ ਇੱਕ ਆਪਾਂ ਮੰਗਾ ਲਿਆ ਵਾ ਸਮੋਸਾ। ਇੱਕ ਵਿੱਚ ਸੈੱਟ ਲੈਣਾ ਸਮੋਸਾ, ਉੱਪਰ ਦੀ ਸੋਸ ਸੈੱਟ ਲੈਣੀ ਆ ਅਤੇ ਇਹੀ ਆਪਣਾ ਖਾਣਾ ਚੱਲੂਗਾ। ਇਹਦੇ ਨਾਲ ਆਪਾਂ ਖਾ ਲੈਣੀ ਆ ਚਾਹ, ਨਹੀਂ ਮਤਲਬ ਪੀ ਲੈਣੀ ਆ। ਬੰਗਾਲੀ ਖਾਂਦੇ ਰਹਿੰਦੇ ਆ ਸਾਰਾ ਕੁਛ ਹੀ, ਚਾਹ ਵੀ ਖਾਂਦੇ ਆ, ਪਾਣੀ ਵੀ ਖਾਂਦੇ ਆ। ਆਪਾਂ ਪਰ ਪੀਣੀ ਆ ਚਾਹ। ਆਹ ਸਮੋਸਾ ਵੀ ਆ ਗਿਆ ਆਪਣਾ। ਯਾਰ ਸੋਸ ਉਹ ਤੋਂ ਹੋਰ ਲੈ ਲੈਣੀ ਸੀ।
ਲੈਣੀ।
ਆਹੋ, ਉਹਨੂੰ ਕਹ ਸੋਸ ਹੋਰ ਦੇ ਦੇ। ਥੋੜ੍ਹੇ ਜਿਹੇ ਪਹਿਲਾਂ ਚਣੇ ਖਾ ਲੈਣੇ ਆ ਤੇ ਫਿਰ ਵਿੱਚ ਨਾਲ।
ਹੈ।
ਭਾਈ ਸਮੋਸਾ ਖਾਏਗਾ? ਤੁਮ ਸਮੋਸਾ ਖਾਏਗਾ? ਆਇਆ ਜੀ ਚਾਹ, ਸੁਲੇਮਾਨੀ ਚਾਹ। ਰੋਲਾ ਕਿਆ ਲੈਣ ਲੱਗਿਆ ਵੀ। ਚਲੋ ਆਪਾਂ ਫਿਰ ਖਾ ਲਈਏ ਆਪਾਂ ਰੋਟੀ ਆਪਣੀ।
ਚਾਹ ਲੈ ਮਰ ਲੈ ਲਿਆ।
ਲਓ ਜੀ, ਆਪਾਂ ਆਏ ਹਾਂ ਦੂਜੀ ਬਿਲਡਿੰਗ ਦੇ ਵਿੱਚ। ਇੱਥੇ ਪਾਣੀ ਲੀਕ ਦੀ ਕੰਪਲੇਂਟ ਆ। ਰਵਾਬ ਆਉਂਦਾ ਵਾ, ਸਿਕਿਉਰਿਟੀ ਰਵਾਬ, ਫਿਰ ਲੈ ਕੇ ਜਾਊਗਾ ਸਾਨੂੰ ਫਲੈਟ ਦੇ ਵਿੱਚ।
वो आता है बोलते,
ਹੂੰ।
आता है बोलते। आ गया, आ गया मैं ਉਹ ਆ ਗਿਆ, ਰਵਾਬ ਆ ਗਿਆ।
ਗੈਸ ਗੈਸ ਲੈਣ ਚਾਹੀਦੀ ਭਾਜੀ,
ਉਹ ਤੇ ਆ ਗਿਆ, ਆ ਗਿਆ ਬੰਦਾ। ਹੈਂ, ਗੈਸ ਲੈਣੀ?
ਗੈਸ ਲੈਣ।
ਉਹ ਕਹਿੰਦਾ ਖੋਲਣਾ ਹੀ ਆ ਏਸੀ। ਖੋਲੇਗਾ ਨਾ? ਖੋਲ ਕੇ ਲੈ ਕੇ ਜਾਏਗਾ ਨਾ?
खोलना पड़ेगा। वो वो लेफ्ट साइड में मैं क्लियर किया, लेकिन वो राइट साइड में आता रहता है।
ਫਿਰ ਟੂਲ ਬਾਕਸ ਲੈ ਲਾ, ਸੀੜੀ ਲੈ ਲਾ, ਖੋਲ ਕੇ ਲੈ ਜਾਣਾ।
मेरा उसी टाइम बोला ना, लेफ्ट साइड में, वो लेफ्ट साइड में किया, राइट साइड में मैं कर सकता हूँ।
ਖੋਲ ਕੇ ਲੈ ਕੇ ਜਾਏਗਾ। ਆਪਾਂ ਗੈਸ ਲੌਕ ਕਰਨੀ ਆ, ਏਸੀ ਕਹਿੰਦੇ ਕੱਢਣਾ ਪੈਣਾ ਹੁਣ ਸਪਲਿਟ ਏਸੀ। ਤੇ ਇਹ ਉੱਪਰ ਆਇਆ ਸੀਗਾ, ਦਰਵਾਜ਼ਾ ਲੌਕ ਆ। ਚਾਬੀ ਲੈ ਕੇ ਆਉਂਦਾ ਹੁਣ ਬੰਗਾਲੀ ਨੇਪਾਲੀ। ਉਹ ਖੜਾ ਥੱਲੇ ਹਜੇ ਚਾਬੀ ਦੇਖਦਾ ਪਿਆ ਵਾ। ਉਹ ਖੜਾ ਨਹੀਂ ਹੈ। ਕੌਣ ਸਾ ਗੇਟ ਹੈ ਵਹਾਂ ਸੇ? ਚਾਬੀ ਲੈ ਕੇ ਆ ਗਿਆ ਭਾਈ। ਧੁੱਪ ਬਹੁਤ ਜ਼ਿਆਦੀ ਆ। ਹੁਣ ਇਹਦੇ ਵਿੱਚੋਂ ਕਿਹੜਾ ਏਸੀ ਆ ਪਤਾ ਨਹੀਂਗਾ। ਚੌਵੀ ਦਾ ਲਿਖਿਆ ਵੀ ਨਹੀਂ ਹੋਇਆ ਯਾਰ ਇਹਨਾਂ ਦੇ ਉੱਪਰ। ਚੌਂਤੀ, ਮਾਸਟਰ ਬੈਡਰੂਮ ਚੌਂਤੀ। ਏਸੀ ਲੱਭਣੇ ਕਿਹੜਾ ਸੌਖੇ ਆ ਇੱਥੇ, ਕਿਹੜੇ ਆ ਉਹਨਾਂ ਦੇ ਯਾਰ। ਉੱਪਰ ਨਾ ਹੋਵੇ, ਮੈਨੂੰ ਲੱਗਦਾ ਉੱਪਰ ਆ ਛੱਤ ਦੇ, ਉਹ ਲੱਗਦੇ ਆ। ਧੁੱਪ ਬਹੁਤ ਜ਼ਿਆਦੀ ਆ। ਉਹਨੂੰ ਪੁੱਛਦੇ ਆ ਫੋਨ ਕਰਕੇ, ਏਸੀ ਕਹਿੰਦਾ ਬੰਦ ਕਰ। ਪਤਾ ਨਹੀਂ ਲੱਗਣਾ ਇਦਾਂ ਕਿਹੜਾ ਏਸੀ ਚੱਲਦਾ ਵਾ। भाई, एसी चालू है? एसी चालू है? ओ कूल कूल कूलिंग है, बंद करो। अभी इधर कौन सा एसी है मालूम नहीं है, मेरे को लगता है ऊपर है छत के ऊपर। अभी बंद किया? ओके, चालू कर दो, मालूम हो गया कौन सा है। ਓਕੇ, ਪਤਾ ਲੱਗ ਗਿਆ ਇੱਥੇ ਹੁਣ। ਇੱਥੇ ਏਸੀ ਹੈਗੇ ਬਹੁਤ ਆ, ਇਹਨਾਂ ਦੇ ਉੱਪਰ ਨਾ ਟੈਗ ਨਹੀਂ ਲਾਏ ਹੋਏ ਕਿਹੜੇ ਫਲੈਟ ਦਾ ਕਿਹੜਾ ਏਸੀ ਆ, ਤੇ ਲੱਭਣੇ ਬਹੁਤ ਔਖੇ ਹੁੰਦੇ ਆ। ਚੱਲ ਹੁਣ ਪਤਾ ਲੱਗ ਗਿਆ, ਉੱਪਰ ਜਾਣਾ ਪੈਣਾ ਵਾ। ਆਹ ਛੱਤ ਦੇ ਉੱਪਰ ਏਸੀ ਲੱਗਿਆ ਹੋਇਆ। ਆਹ ਦੇਖ ਲਓ, ਇੱਥੋਂ ਬਹਿਰੀਨ ਅੱਧਾ ਦਿਖਦਾ ਹੀ ਉਹ, ਅੱਧਾ ਕੀ ਸਾਰਾ ਹੀ ਦਿਖਦਾ ਵਾ। ਬਹੁਤ ਧੁੱਪ ਆ ਯਾਰ।
ਉੱਪਰ ਚੜ੍ਹੇ ਆ ਹੁਣ। ਆਦੇ ਅੱਧੇ ਏਸੀ ਜਿਹੜੇ ਆ ਇੱਥੇ ਲੱਗੇ ਹੋਏ ਆ ਉੱਪਰ ਇਹਦੇ, ਬਾਕੀ ਸਾਰੇ ਏਸੀ ਆ ਉੱਥੇ ਆ ਥੱਲੇ। ਲਓ ਜੀ, ਹੁਣ ਆਪਾਂ ਕਰ ਦਿੰਦੇ ਹਾਂ ਇਹਨੂੰ ਬੰਦ ਗੈਸ ਨੂੰ। ਕਿਹੜੀ ਆ ਓਏ ਚਾਬੀ? भाई बोलेगा तो बंद करो। ਭਾਈ ਬੰਦ ਕਰੋ, ਬੰਦ ਕਰੋ। ਲਓ ਜੀ, ਇੰਨੀ ਗਰਮੀ ਆ, ਸਾਡੇ ਫੋਨ ਵੀ ਬਹੁਤ ਜ਼ਿਆਦਾ ਓਵਰ ਹੀਟ ਹੁੰਦੇ ਪਏ ਆ ਇੰਨੀ ਗਰਮੀ ਦੇ ਵਿੱਚ। ਅੱਖਾਂ 'ਚ ਪਾਣੀ ਆਇਆ, ਅੱਖਾਂ ਵਿੱਚ ਜਾਂਦਾ ਸਾਰਾ ਪਸੀਨਾ, ਬੜਾ ਔਖਾ ਕੰਮ ਹੀ ਭਰਾਵਾ। ਹੁਣ ਜਾਂਦੇ ਆ ਥੱਲੇ, ਸੈਂਡੋ ਭਾਈ ਨੂੰ ਕਹਿਣਾ ਜਲਦੀ ਜਲਦੀ ਏਸੀ ਕੱਢ ਤੇ ਚੱਲੀਏ। ਇੱਕ number left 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 ਦੇ ਵਿੱਚ ਬੈਠੇ ਆ, ਖੜੇ ਆ, ਖੜੇ ਆ। ਇੱਥੇ ਸੈਂਡੋ ਲੱਗਿਆ ਹੋਇਆ ਵਾ ਇੰਡੋਰ ਖੋਲਣ ਤੇ ਇਹਨੇ ਲੱਗਦਾ ਟਾਈਮ ਲਾ ਦੇਣਾ ਹਜੇ ਸਾਰਾ ਖੋਲ ਕੇ ਬੈਠਾ ਉੱਪਰੋਂ ਕਵਰ ਜੀ। ਲਓ ਜੀ, ਕੱਢਤਾ ਏਸੀ ਥੱਲੇ, ਲਾ ਲਿਆ ਵਾ ਏਸੀ ਥੱਲੇ। ਤਾਂ ਹੁਣ ਇਹਨੂੰ ਆਪਾਂ ਲੈ ਜਾਣਾ ਵਾ ਘਰ ਨੂੰ, ਇਹਨੂੰ ਉੱਥੇ ਜਾ ਕੇ ਇਹਦੀ ਸਰਵਿਸ ਕਰਾਂਗੇ ਵਰਕਸ਼ਾਪ ਦੇ ਵਿੱਚ ਹੀ। ਚਲੋ ਵੀ ਅੱਜ ਦਾ ਕੰਮ ਹੋ ਗਿਆ ਖਤਮ, ਗੱਡੀ ਭਰ ਲਈ ਆ ਸਮਾਨ ਦੇ ਨਾਲ। ਹੈਂ, ਇੱਥੇ ਡਿੱਗ ਪੈਣਾ ਇਹ, ਅੰਦਰ ਰੱਖ ਲਾ। ਉਹ ਬੋਤਲਾਂ ਭਰੀਆਂ ਨਹੀਂ ਪਾਣੀ ਦੀਆਂ ਉਹ ਕਿਹਦੀਆਂ ਹੈਂ? ਚਲੋ ਕੰਮ ਅੱਜ ਦਾ ਹੋ ਗਿਆ ਖਤਮ, ਚੱਲਦੇ ਆਂ ਘਰਾਂ ਨੂੰ ਹੁਣ। ਆਪਣਾ ਕੰਮ ਖਤਮ ਹੋ ਗਿਆ ਵਾ। ਸੈਂਡੋ ਆ ਗਿਆ, ਸੈਂਡੋ ਡਰਾਈਵਰ ਸਾਡਾ।
जाएगा नहीं है ना?
नहीं जाएगा भाई, टेंशन मत करो, कैसा भी राउंड अबाउट में जाओ नहीं जाएगा। पूरा बहुत हंसता है ऐसा बोलेगा तो। हैं?
उसको मुश्किल नहीं है ना, फाइन मेरे को मिलता है ना।
फाइन तो भाई उसके मिलेगा जो गाड़ी चला। हो गया काम आज साढ़े खत्म जल्दी जल्दी। खत्म तो नहीं हुआ ना काम, काम अभी कल के लिए ज़्यादा हो गया है ना।
पूरा जगह में जाके बोल के क्या है।
<laughs> पूरा जगह में बोल के आया कल करेगा कल करेगा, सारियां जगह ते
हाँ नहीं बोला।
बोल के आया नहीं बोला। अच्छा, कल कल लेके आएगा,
बोला नहीं है भाई। हाँ कल शायद टाइम नहीं, एक दिन निकाल सकता है ना
कल टाइम नहीं मिलेगा।
निकल सकते हैं, मुश्किल नहीं।
बस।
हाँ, उधर है कि कल आने के लिए क्या आया अजलिया में।
अच्छा, ये तो परसों आएगा।
ओके, हाँ,
हाँ, परसों हो जाएगा। कल ट्राई करेगा, नहीं हुआ तो फिर परसों लगाएगा। ਓਕੇ।
ओके,
ਕੱਲ੍ਹ ਵਾਸਤੇ ਕੰਮ ਬਹੁਤ ਜ਼ਿਆਦਾ ਵਾ ਤੇ ਹੁਣ ਦੋ ਦੋ ਤਿੰਨ ਬੰਦਿਆਂ ਨੂੰ ਕਹਿ ਹੁੰਦਾ ਕੱਲ੍ਹ ਦਾ। ਫਿਰ ਦੇਖਦੇ ਹਾਂ ਸਵੇਰ ਨੂੰ ਹੋਰ ਕਿੰਨੀਆਂ ਕੰਪਲੇਂਟਾਂ ਆਉਂਦੀਆਂ ਵਾ। अभी डी सी टी में भी अजय बोलेगा, कभी बोलेगा पता नहीं है, वो भी कंप्लेंट दिया होगा वन फाइव टू का। ਦੇਖਦੇ ਹਾਂ ਫਿਰ ਕੱਲ੍ਹ ਦਾ ਕੀ ਪ੍ਰੋਗਰਾਮ ਹੁੰਦਾ ਵਾ। हम लोग का एक बार चैनल हो जाएगा तो तुम ये वाला आदमी, ये वो पीछे वाला आदमी, दोनों का दोनों का यूट्यूब चैनल बनाएगा, दोनों को अमीर बना देगा भाई, एक बार हो जाएगा तो। <laughs> सही है भाई, चैनल मोनेटाइज हो जाएगा, पैसा आने लगेगा तो तुमको क्या चाहिए भाई, बोलो कौन सा गाड़ी चाहिए?
सही है। An old Pajero two thousand seven S F X.
वो जो देखा है वो वाला, वो दो हज़ार सात था ना?
वो नहीं, मुल्क में बोलता है।
हाँ, अच्छा, मुल्क में चाहिए, BAHRAIN में नहीं भाई।
मित्सुबिशी पजेरो मेरे को पुराना गाड़ी चलेगा भाई।
भाई BAHRAIN हम लोग जाके रुकेगा दुबई में।
भाई मैं तो two thousand eight model Land Cruiser G X R limited edition.
हाँ, अच्छा, सही है। अगर BAHRAIN में रुकेगा तो
लगेगा तो Ford Mustang
Ford Mustang इधर कित old वो कितना प्राइस उसका इधर
old model manual, इधर ओनली वन थाउजेंड फाइव हंड्रेड का नीचे Ford Mustang
फोर्ड मस्टैंग? अपना इंडिया में है तो
टेन लाख।
भाई इधर से लेके जाके उधर सेल करेगा,
लेकिन ड्यूटी तो टैक्स तो भरना पड़ेगा ना, इसलिए आदमी लोग लेके नहीं जाता है।
टैक्स भरेगा तो कितना है? टैक्स भरेगा तो कितना है ये?
थर्टी परसेंटेज नॉर्मल टैक्स है और इम्पोर्टिंग टैक्स भी देना पड़ेगा। तो सोचो इधर का तीन लाख का गाड़ी उधर आएगा तो more than six six seven lakh आएगा।
Ford ਫੋਰਡ ਮਸਟੈਂਗ ਇੱਥੇ ਸੈਕੰਡ ਹੈਂਡ ਇੰਡੀਆ ਦੇ
तीन लाख ऊपर वन थाउजेंड फाइव हंड्रेड का नीचे।
ਤੇ ਤਿੰਨ ਲੱਖ ਕੇ ਉੱਪਰ, ਤਿੰਨ ਲੱਖ ਤੱਕ ਮਿਲ ਜਾਂਦੀ ਫੋਰਡ ਮਸਟੈਂਗ ਇੱਥੇ, ਉਹ ਵੀ ਐਨ ਚੰਗੀ ਭਲੀ ਕੰਡੀਸ਼ਨ ਦੇ ਵਿੱਚ। ਭਾਈ ਕੱਲ ਮੈਂ ਇੱਕ ਬੈਂਸ ਦੇਖਾ, ਉਹ ਦੋ ਹਜ਼ਾਰ ਕੁਛ ਸੋਲਾਂ ਸਤਾਰਾਂ ਮਾਡਲ ਹੈ ਭਾਈ, ਖਾਲੀ ਦੋ ਹਜ਼ਾਰ ਦਿਨਾਰ का लगा के रखा।
मैं वही बोलता है
वो कौन सा मॉडल है पता नहीं, मैं देख थोड़ा ऐसे ही देखा था जल्दी जल्दी। ਇੱਥੇ ਗੱਡੀਆਂ ਬਹੁਤ ਸਸਤੀਆਂ ਮਿਲਦੀਆਂ ਵਾ, ਪਰ ਜਿਹੜੀਆਂ ਹੁਣ ਮਹਿੰਗੀਆਂ ਗੱਡੀਆਂ ਵਾ ਉਹਨਾਂ ਦੀ ਰਿਪੇਅਰ ਇੱਥੇ ਬਹੁਤ ਜ਼ਿਆਦਾ ਮਹਿੰਗੀ ਹੈ, ਤਾਂ ਕਰਕੇ ਲੋਕੀ ਲੈਂਦੇ ਨਹੀਂ।
उसका बिल्कुल रीसेल वैल्यू नहीं।
मस्टैंग का
मस्टैंग का नहीं ये, हाँ मस्टैंग का भी है, वो मेंटेनेंस बहुत है ना इसमें, ते, तेल बहुत है इसका।
हाँ
सीसी पता कितना है?
हाँ, पाँच सौ इसके लिए तो आदमी लोग पागल रहते हैं ना उसके पीछे, स्पीड है ना भाई।
फाइव थाउजेंड सीसी हो स्पीड है।
ਬਹੁਤ ਇੱਥੇ ਗੱਡੀਆਂ ਸਸਤੀਆਂ ਮਿਲ ਜਾਂਦੀਆਂ ਵਾ, ਪਰ ਇੱਦਾਂ ਵਾ ਕਈ ਗੱਡੀਆਂ ਜਿਹੜੀਆਂ ਫਿਰ ਹੁਣ ਜਿਹੜੇ ਆਪਣੇ ਵਰਗੇ ਬੰਦੇ ਰਹਿੰਦੇ ਆ, ਉਹਨਾਂ ਨੇ ਤਾਂ ਗੱਡੀ ਉਹ ਲੈਣੀ ਆ ਜਿਹੜੀ ਜਦੋਂ ਜਾਣ ਰੀਸੇਲ ਕਰ ਸਕਣ, ਉਹਨਾਂ ਨੂੰ ਸੇਲ ਕਰ ਸਕਣ। नहीं, अपने जैसा जो आदमी है वो लोग तो ऐसा गाड़ी पकड़ेगा जो जब भी मुल्क में जाने का टाइम है उसका प्राइस अच्छा मिल जाए, ज़्यादा लॉस ना हो।
हाँ हाँ सही है।
थोड़ा चलाएगा भी तो ज़्यादा लॉस नहीं होना चाहिए।
और कोई कोई का शादी है, वो कितना प्यार है वो गाड़ी में, वो भी सेल कर देता है।
<laughs> हाँ, फिर जब भी शादी शादी के टाइम में किसी किसी को सेल करना पड़ता है <laughs> बहुत मुश्किल से।
बहुत मुश्किल से सेल कर।
एक चीज़ बहुत इधर अभी एक नॉर्मल सैलरी जो होती है, जैसे हम लोग AC TECHNICIAN की है, लेबर की है, वो लोग गाड़ी पकड़ने के लिए बहुत तकलीफ होती है भाई। ਉਹ ਇਦਾਂ ਦੇ ਬੰਦੇ ਗੱਡੀ ਫੜੂਗੇ ਤਾਂ ਉਹਨਾਂ ਨੇ ਬਹੁਤ ਮਿਹਨਤ ਕਰਕੇ ਲੈਣੀ ਪੈਂਦੀ ਹੈ ਗੱਡੀ। ਉਹ ਫਿਰ ਇੰਨੀ ਮਿਹਨਤ ਕਰਕੇ ਲਈ ਹੋਈ ਗੱਡੀ ਤੇ ਫਿਰ
दिन रात दिन रात काम किया, कमाया पैसा से गाड़ी लिया, बहुत प्यार से, बहुत दुखी से सेल कर दिया।
ਹਾਂ ਵਾਹ, ਇਦਾਂ ਦੀ ਚੀਜ਼ ਜਦੋਂ ਲਈ ਹੋਵੇ ਹਨਾ, ਫਿਰ ਜਦੋਂ ਸੇਲ ਕਰਨੀ ਪੈਂਦੀ ਹੈ ਬਹੁਤ ਦਿਲ ਦੁੱਖ ਹੁੰਦਾ ਵਾ। ਇਦਾਂ ਹੀ ਹੋਈ ਹੈ। ਇਹਨੇ ਵੀ ਗੱਡੀ ਲਈ ਸੀ ਕੈਮਰੀ, ਕੈਮਰੀ ਸੀ ਨਾ,
हाँ, Camry, Toyota Camry G L X two thousand seven, जबरदस्ती गाड़ी था।
Toyota Camry G L X, कौन सा model था? दो हज़ार सात। ਭਾਈ ਉਹ ਉਹ ਗੱਡੀ ਉਸ ਟਾਈਮ ਸੇਲ ਕੀਤੀ ਸੀਗੀ ਕਿੰਨੇ ਦੀ? ਸੋਲਾਂ ਸੌ ਸੋਲਾਂ ਸੌ ਦਿਨਾਰ का है ना।
One thousand six hundred,
हाँ, और अभी उसका प्राइस दो हज़ार से ऊपर है।
two thousand one, two thousand two hundred, two thousand three hundred.
ਇੱਥੇ ਪਹਿਲੀ ਵਾਰੀ ਮੈਂ ਇਦਾਂ ਦੇਖਿਆ ਵੀ ਸੈਕਿੰਡ ਹੈਂਡ ਗੱਡੀਆਂ ਜਿਹੜੀਆਂ ਉਹਨਾਂ ਦੇ ਪ੍ਰਾਈਸ ਜਿਹੜੇ ਆ ਬਾਅਦ ਵਿੱਚ ਵੱਧ ਗਏ ਆ। ਮੈਂ ਵੀ ਉਸ ਟਾਈਮ ਗੱਡੀ ਵੇਚੀ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ, ਨਿਸ਼ਾਨ ਸਨੀ ਦੋ ਹਜ਼ਾਰ ਦੋ ਮਾਡਲ, ਉਸ ਟਾਈਮ ਵੇਚੀ ਸੀ ਸਾਢੇ ਪੰਜ ਸੌ ਦਿਨਾਰ ਦੀ ਇੱਧਰਲੇ ਦੀ।
चाय और किसी लड़की को गाँव में
ਤੇ ਉਹ ਸੇਮ ਗੱਡੀ ਹੁਣ ਤੁਸੀਂ ਲੈ ਲਓ ਸਾਢੇ ਅੱਠ ਸੌ, ਨੌ ਸੌ, ਹਜ਼ਾਰ ਇਦਾਂ ਵਾ ਉਹਦਾ ਰੇਟ, ਕੋਈ ਤਾਂ ਹਜ਼ਾਰ ਗਿਆਰਾਂ ਸੌ।
भाई चाय
ਚਾਹੇ ਨਹੀਂ ਯਾਰ, ਨਹੀਂ ਨਹੀਂ ਕੁਛ ਨਹੀਂ।
दूध।
ਇਦਾਂ ਦੇ ਆ ਹੁਣ ਗੱਡੀਆਂ ਦੇ ਰੇਟ, ਕੀ ਕਰੀਏ ਹੁਣ। ਤੇ ਬੰਦਾ ਸਾਡਾ ਰੁਕ ਗਿਆ ਫੇਰ ਚਾਹ ਪੀਣ ਵਾਸਤੇ। ਇੱਕ ਤਾਂ ਇਹਦੀ ਚਾਹ ਨਹੀਂ ਸੂਤ ਆਉਂਦੀ ਸਾਰਾ ਦਿਨ ਮਿੰਟ ਕੁ ਪਿੱਛੋਂ। ਮੈਂ ਸੋਚਿਆ ਆਪਣੇ ਪੰਜਾਬੀ ਚਾਹ ਪੀਂਦੇ ਆ, ਇਹ ਮੁੰਡਾ ਹੈ ਕੇਰਲਾ ਦਾ, ਇਹ ਵੀ ਦਸ ਮਿੰਟਾਂ ਬਾਅਦ ਇਹਨੂੰ ਚਾਹ ਦਾ ਚੇਤੇ ਆ ਜਾਂਦਾ ਵੀ ਚਾਹ ਪੀਣੀ ਆ। ਹੁਣ ਫੇਰ ਰੁਕ ਗਿਆ ਵਾ ਚਾਹ ਵਾਲੀ ਦੁਕਾਨ ਤੇ। ਤੇ ਚਲੋ ਫਿਰ ਦੇਖਦੇ ਰਹੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆ ਸਾਡਾ ਭੋਲਾ ਪਿੱਛੇ ਬੈਠਾ ਵਾ, ਪਤਾ ਨਹੀਂ ਕੀ ਕਰਦਾ ਵਾ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।